ਦੀ ਨਾਮ ਹੈ ਭਾਈ ਇਹ ਆਪਣਾ ਮੇਰਾ ਨਾਮ ਹਰਕੇਸ਼ ਕੁਮਾਰ ਮਿੱਟੀ ਹੈ ਜੀ ਪੰਜਾਬ ਰੋਡ ਦੇ ਪਨ ਬਸਤੀ ਆ ਡਿਤੀ ਹੁੰਦਾ ਇੱਕ ਵਾਰਕਾ ਯੂਨੀਸੰਦੇ ਦਾ ਮੇਂਦਰ ਦਾ ਅੱਛਾ ਕੱਲ ਜਿਹੜੀ ਉਹ ਘਟਨਾ ਹੋਈ ਆ ਮਲਾਜ਼ਮ ਬਸ ਦੇ ਮੂਹਰੇ ਚੜਿਆ ਬੈਠਾ ਉਹਦੇ ਮਾਰੇ ਤੁਸੀਂ ਕੀ ਕਹਿਣਾ ਜਾਓਗੇ ਦੇਖੋ ਜੀ ਜਿਹੜੀ ਕੱਲ ਇਹ ਘਟਨਾ ਹੋਈ ਆ ਕੱਲ ਆਪਣੀ ਬਸ ਲਗਭਗ 6 ਵਜੇ ਸ਼ਾਮ ਨੂੰ 4:00 ਉਹਨੂੰ ਜਾ ਰਹੀ ਸੀ ਬਸ ਦੇ ਵਿੱਚ ਲਗਭਗ 100-100 ਵਾਰੀ ਸੀ ਓਵਰ ਲੋਡ ਸੀ ਬਸ ਤੇ ਬਸ ਦੇ ਵਿੱਚ ਜਗ੍ਹਾ ਨਹੀਂ ਮਿਲੀ ਉਹਨੂੰ ਬੈਠਣ ਵਾਸਤੇ ਤੇ ਉਹਨੇ ਇੰਨੀ ਬਦਤਮੀਜ਼ੀ ਕੀਤੀ ਮੁੰਡੇ ਨੇ ਪਹਿਲਾਂ ਤਾਂ ਅੱਗੇ ਉਹ ਡਰਾਈਵਰ ਦੇ ਗਲ ਪਿਆ ਉਹਨੂੰ ਮਾਵਾ ਪੈਣਾ ਦੇ ਗਾਲਾਂ ਕੱਢੀਆਂ ਤੇ ਫਿਰ ਜਾ ਕੇ ਸ਼ਾਇਦ ਉਹਨੇ ਨਸ਼ਾ ਕੀਤਾ ਹੋਇਆ ਸੀ ਜਾ ਕੇ ਉਹ ਬੱਸ ਦੇ ਮੂਹਰੇ ਫਰੰਟ ਦੇ ਅੱਗੇ ਬੈਠ ਗਿਆ ਜਿਹਦੇ ਨਾਲ ਕੋਈ ਅਣਸਖਵੇਂ ਘਟਨਾ ਵੀ ਵਾਪਰ ਸਕਦੀ ਸੀ ਤੇ ਆਪਣੇ ਆਪਣੀ ਜਾਨ ਨੂੰ ਖਸੀਰ ਤੇ ਚ ਪਾ ਕੇ ਫਰੰਟ ਤੇ ਜਾ ਕੇ ਬੱਸ ਦੇ ਮੂਹਰੇ ਬਹਿ ਗਿਆ ਅੱਗੇ ਜਾ ਕੇ ਡਰਾਈਵਰ ਨੇ ਗੱਡੀ ਰੋਕੀ ਉੱਥੋਂ ਆਪਣੇ ਇਨਸਪੈਕਟਰ ਵਗੈਰਾ ਆਏ ਉਹਨਾਂ ਨੇ ਜਾ ਕੇ ਉਹਨੂੰ ਬੱਸ ਦੇ ਮੂਹਰੇ ਉਤਾਰਿਆ ਤੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਅਮਰੇਜਮੈਂਟ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੇ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਮੰਗ ਕਰਦੇ ਆ ਵੀ ਇਹ ਜਿਹੇ ਲੋਕਾਂ ਨੂੰ ਸਾਬਤ ਸਾਇਆ ਜਾਵੇ ਇਸ ਦੇ ਨਾਲ ਆਮ ਜਨਤਾ ਨੂੰ ਵੀ ਇੱਕ ਵਧੀਆ ਮੈਸੇਜ ਆਏਗਾ ਜੋ ਇਹ ਗਲਤ ਅਸਰ ਨੇ ਜਾਣ ਬੁੱਝ ਕੇ ਆਪਣੀ ਦਾ ਆਪਣੀ ਨਾਲ ਆਮ ਪਬਲਿਕ ਦੀ ਜਿਹੜੀ ਜਾਨ ਆ ਉਹਨੂੰ ਵੀ ਜੋਖਮ 'ਚ ਪਾਉਂਦੇ ਨੇਗੇ ਸੋ ਵੈਗਰੂ ਦੀ ਕਿਰਪਾ ਹੋਵੇ ਕੋਈ ਘਟਨਾ ਨਹੀਂ ਵਾਪਰੀ ਉਰ ਘਟਨਾ ਨਹੀਂ ਵਾਪਰੀ ਮੈਂ ਜਿਹੜੇ ਹਿਸਾਬ ਨਾਲ ਉਹ ਅੱਗੇ ਬੈਠਿਆ ਅਸੀਂ ਕੋਈ ਨਾ ਕੋਈ ਘਟਨਾ ਜਿਹੜੀ ਵਾਪਰ ਸਕਦੀ ਸੀਗੀ ਦੇਖੋ ਜੀ ਜਿਹੜੀ ਕੱਲ ਇਹ ਘਟਨਾ ਹੋਈ ਹੈ ਕੱਲ ਆਪਣੀ ਬੱਸ ਲਗਭਗ 6 ਵਜੇ ਸ਼ਾਮ ਨੂੰ ਚੀਕੇ ਨੂੰ ਜਾ ਰਹੀ ਸੀ ਬੱਸ ਦੇ ਵਿੱਚ ਲਗਭਗ 100 ਸਵਾਰੀ ਸੀ ਓਵਰ ਲੋਡ ਸੀ ਬੱਸ ਤੇ ਬੱਸ ਦੇ ਵਿੱਚ ਜਗ੍ਹਾ ਨਹੀਂ ਮਿਲੀ ਉਹਨੂੰ ਬੈਠਣ ਵਾਸਤੇ ਤੇ ਉਹਨੇ ਇੰਨੀ ਬਦਤਮੀਜ਼ੀ ਕੀਤੀ ਮੁੰਡੇ ਨੇ ਪਹਿਲਾਂ ਤਾਂ ਅੱਗੇ ਉਹ ਡਰਾਈਵਰ ਦੇ ਗਲ ਪਿਆ ਉਹਨੂੰ ਮਾਮਾ ਪੈਣਾ ਨੇ ਗਾਲਾਂ ਕੱਢੀਆਂ ਤੇ ਫਿਰ ਜਾ ਕੇ ਸ਼ਾਇਦ ਉਹਨੇ ਨਸ਼ਾ ਕੀਤਾ ਹੋਇਆ ਸੀ ਜਾ ਕੇ ਉਹ ਬੱਸ ਦੇ ਮੂਹਰੇ ਫਰੰਟ ਦੇ ਅੱਗੇ ਬੈਠ ਗਿਆ ਜਿਹਦੇ ਨਾਲ ਕੋਈ ਅਨਸਖ ਵੀ ਘਟਨਾ ਵੀ ਵਾਪਰ ਸਕਦੀ ਸੀ ਤੇ ਉਹ ਆਪਣੇ ਆਪਣੀ ਜਾਨ ਨੂੰ ਮਸੀਹ ਤੇ ਚ ਪਾ ਕੇ 프ਰੰਟ ਤੇ ਜਾ ਕੇ ਬਸਦੇ ਮੂਰੇ ਬਹਿ ਗਿਆ ਅੱਗੇ ਜਾ ਕੇ ਡਰਾਈਵਰ ਨੇ ਗੱਡੀ ਰੋਕੀ ਉਤੋਂ ਆਪਣੇ ਇਨਸਪੈਕਟਰ ਵਗੈਰਾ ਆਏ ਉਹਨਾਂ ਨੇ ਜਾ ਕੇ ਉਹਨੂੰ ਬਸਦੇ ਮੂਰੇ ਹਟਾਰਿਆ ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਅਰੇਂਜਮੈਂਟ ਨੂੰ ਬੇਨਤੀ ਕਰਦੇ ਆ ਵੀ ਅਜਿਹੇ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਮੰਗ ਕਰਦੇ ਆ ਵੀ ਅਜਿਹੇ ਲੋਕਾਂ ਨੂੰ ਸਬਕ ਸਿਖਾਇਆ ਜਾਵੇ ਇਸ ਦੇ ਨਾਲ ਆਮ ਜਨਤਾ ਨੂੰ ਵੀ ਇੱਕ ਵਧੀਆ ਮੈਸੇਜ ਆਏਗਾ ਜੋ ਇਹ ਗਲਤ ਅਸਰ ਨੇ ਜਾਣ ਬੁੱਝ ਕੇ ਆਪਣੀ ਤਾਂ ਆਪਣੀ ਨਾਲ ਆਮ ਪਬਲਿਕ ਦੀ ਜਿਹੜੀ ਜਾਣ ਆ ਉਹਨੂੰ ਵੀ ਜੋਖਮ 'ਚ ਪਾਉਂਦੇ ਨੇ ਜੀ। ਸੋ ਵੈਸੇ ਗੁਰੂ ਦੀ ਕਿਰਪਾ ਹੋ ਗਈ ਕੋਈ ਘਟਨਾ ਨਹੀਂ ਵਾਪਰੀ ਉਰ ਘਟਨਾ ਨਹੀਂ ਵਾਪਰੀ। ਨਹੀਂ ਜਿਹੜੇ ਹਿਸਾਬ ਨਾਲ ਉਹ ਅੱਗੇ ਬੈਠਿਆ ਅਸੀਂ ਕੋਈ ਨਾ ਕੋਈ ਘਟਨਾ ਜਿਹੜੀ ਵਾਪਰ ਸਕਦੀ ਸੀ। ਦੇਖੋ ਜੀ ਜਿਹੜੀ ਕੱਲ ਇਹ ਘਟਨਾ ਹੋਈ ਹੈ ਕੱਲ ਆਪਣੀ ਬੱਸ ਲਗਭਗ 6 ਵਜੇ ਸ਼ਾਮ ਨੂੰ ਚੀਕ ਨੂੰ ਜਾ ਰਹੀ ਸੀ। ਬੱਸ ਦੇ ਵਿੱਚ ਲਗਭਗ 100-100 ਵਾਰੀ ਸੀ। ਓਵਰ ਲੋਡ ਸੀ ਬੱਸ ਤੇ ਬੱਸ ਦੇ ਵਿੱਚ ਜਗ੍ਹਾ ਨਹੀਂ ਮਿਲੀ ਉਹਨੂੰ ਬੈਠਣ ਵਾਸਤੇ। ਤੇ ਉਹਨੇ ਇੰਨੀ ਬਦਤਮੀਜ਼ੀ ਕੀਤੀ ਮੁੰਡੇ ਨੇ ਪਹਿਲਾਂ ਤਾਂ ਅੱਗੇ ਉਹ ਡਰਾਈਵਰ ਦੇ ਗਲ ਪਿਆ ਉਹਨੂੰ ਮਾਵਾ ਪੈਣਾ ਦੇ ਗਾਲਾਂ ਕੱਢੀਆਂ ਤੇ ਫਿਰ ਜਾ ਕੇ ਸ਼ਾਇਦ ਉਹਨੇ ਨਸ਼ਾ ਕੀਤਾ ਹੋਇਆ ਸੀ ਜਾ ਕੇ ਉਹ ਬੱਸ ਦੇ ਮੂਹਰੇ ਫਰੰਟ ਦੇ ਅੱਗੇ ਬੈਠ ਗਿਆ ਜਿੱਦਾਂ ਕੋਈ ਅਨਸਖ ਵੀ ਘਟਨਾ ਵੀ ਵਾਪਰ ਸਕਦੀ ਸੀ ਤੇ ਆਪਣੇ ਆਪਣੀ ਜਾਨ ਨੂੰ ਮਸੀਹ ਤੇ ਚ ਪਾ ਕੇ ਫਰੰਟ ਤੇ ਜਾ ਕੇ ਬੱਸ ਦੇ ਮੂਹਰੇ ਬਹਿ ਗਿਆ ਅੱਗੇ ਜਾ ਕੇ ਡਰਾਈਵਰ ਨੇ ਗੱਡੀ ਰੋਕੀ ਉੱਥੋਂ ਆਪਣੇ ਇਨਸਪੈਕਟਰ ਵਗੈਰਾ ਆਏ ਉਹਨਾਂ ਨੇ ਜਾ ਕੇ ਉਹਨੂੰ ਬੱਸ ਦੇ ਮੂਹਰੇ ਉਤਾਰਿਆ ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਅਰੇਂਜਮੈਂਟ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੇ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਮੰਗ ਕਰਦੇ ਆ ਵੀ ਇਹ ਜਿਹੇ ਲੋਕਾਂ ਨੂੰ ਸਾਬਤ ਸਕੇ ਜਾਂ ਵੀ ਇਸ ਦੇ ਨਾਲ ਆਮ ਜਨਤਾ ਨੂੰ ਵੀ ਇੱਕ ਵਧੀਆ ਮੈਸੇਜ ਆਏਗਾ ਜੋ ਇਹ ਗਲਤ ਅਫਸਰ ਨੇ ਜਾਣ ਬੁੱਝ ਕੇ ਆਪਣੀ ਦਾ ਆਪਣੀ ਨਾਲ ਆਮ ਪਬਲਿਕ ਦੀ ਜਿਹੜੀ ਜਾਨ ਆ ਉਹਨੂੰ ਵੀ ਜੋਖਮ 'ਚ ਪਾਉਂਦੇ ਨੇਗੇ ਸੋ ਵੈਗਰੂ ਦੀ ਕਿਰਪਾ ਹੋਵੇ ਕੋਈ ਘਟਨਾ ਨਹੀਂ ਵਾਪਰੀ ਉਰ ਘਟਨਾ ਨਹੀਂ ਵਾਪਰੀ ਮੈਂ ਜਿਹੜੇ ਹਿਸਾਬ ਨਾਲ ਉਹ ਅੱਗੇ ਬੈਠਿਆ ਅਸੀਂ ਕੋਈ ਨਾ ਕੋਈ ਘਟਨਾ ਜਿਹੜੀ ਵਾਪਰ ਸਕਦੀ ਸੀ